ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਆਪਾਂ ਵੀ ਗੱਲ ਕਰਦੇ ਆਂ ਨਵੰਬਰ ਦੇ ਅਖੀਰਲੇ ਹਫਤੇ ਵਿੱਚ ਬੀਜੀਆਂ ਜਾਣ ਵਾਲੀਆਂ ਕਣਕ ਦੀਆਂ ਕਿਸਮਾਂ ਬਾਰੇ, ਕਿਉਂਕਿ ਇਸ ਵਾਰ ਰੌਣੀਆਂ ਬਹੁਤ ਵੱਡੇ ਪੱਧਰ ਤੇ ਹੋਈਆਂ, ਵਾਹਣ ਖੁਸ਼ਕ ਸੀਗੇ ਤੇ ਉਹ ਵਾਹਣ ਹਜੇ ਵੱਤ ਨਹੀਂ ਆਏ ਤੇ ਕਿਸਾਨ ਧੱਕੋ ਮੁੱਕੀ ਹੋਈ ਜਾਂਦੇ, ਯਾਰ ਵਾਹਣ ਗਿੱਲਾ ਹੋਇਆ ਪਿਆ, ਕੋਈ ਰੂਟਾਵੀਟਰ ਮਾਰੀ ਜਾਂਦਾ, ਕੋਈ ਤਵੀਆਂ ਮਾਰ ਕੇ ਛੱਡੀ ਜਾਂਦਾ। ਬਾਈ ਜੀ, ਤੁਸੀਂ ਹਜੇ ਲੇਟ ਨਹੀਂ ਗੇ। ਇੱਕ ਤਾਂ ਕਹਿ ਰਿਹਾ ਮੈਂ ਕਿਉਂਕਿ ਜਿਹੜੇ ਪਿਛਲੇ ਸਾਲਾਂ ਦੇ ਰੁਝਾਨ ਹੈ ਉਹਦੇ ਵਿੱਚ ਇਹ ਚੀਜ਼ ਵੇਖੀ ਗਈ ਹੈ, ਜਿਹੜੀਆਂ ਕਣਕਾਂ ਪੰਜ ਨਵੰਬਰ ਤੋਂ ਬਾਅਦ ਤੇ ਪੰਦਰਾਂ ਤੋਂ ਵੀਹ ਨਵੰਬਰ ਦੇ ਵਿੱਚ ਬੀਜੀਆਂ ਗਈਆਂ, ਉਹਨਾਂ ਦੇ ਝਾੜ ਚੰਗੇ ਆਏ ਆ। ਜਿਹੜੀਆਂ ਤੀਹ ਨਵੰਬਰ ਤੱਕ ਬੀਜੀਆਂ ਗਈਆਂ, ਉਹ ਤਕਰੀਬਨ ਬਰੋਬਰ ਆਏ ਆ। ਜੇ ਆਪਾਂ ਗੱਲ ਕਰੀਏ ਵੀਹ ਨਵੰਬਰ ਵਾਲੀ ਕਣਕ ਦੇ, ਉਹ ਕੋਈ ਬਸ ਐਂ ਤੁਸੀਂ ਹਿਸਾਬ ਲਾ ਲਓ ਕੋਈ ਮਣ ਦੋ ਮਣ ਦਾ ਫਰਕ ਆ, ਕੋਈ ਬਾਹਲਾ ਵੱਡਾ ਫਰਕ ਨਹੀਂ ਗਾ। ਬਾਕੀ ਜੇ ਤੁਸੀਂ ਗੱਲ ਕਰੀਏ ਆਪਾਂ ਵੀ ਜਿਹੜੀਆਂ ਅਗੇਤੀਆਂ ਕਣਕਾਂ ਨਾ, ਉਹਦੇ ਵਿੱਚ ਦੋ ਚੀਜ਼ਾਂ ਦੀ ਸਮੱਸਿਆ ਆਈ। ਇੱਕ ਤਾਂ ਸੁੰਡੀ ਬਹੁਤ ਪਈ, ਦੂਜੀ ਸਮੱਸਿਆ ਆਈ ਉਹਦੇ 'ਚ ਕੋਰੇ ਦੀ। ਜਿਹੜਾ ਪਛੇਤਾ ਕੋਰਾ ਪੈਂਦਾ ਨਾ ਜੀ, ਉਹ ਧੱਕ ਲਾਉਂਦਾ ਇਹਨੂੰ। ਜਿਹੜੀਆਂ ਅਗੇਤੀਆਂ ਕਣਕਾਂ ਉਹਨਾਂ ਨੂੰ ਧੱਕ ਲਾਉਂਦਾ, ਕਿਉਂਕਿ ਉਸ ਟਾਈਮ ਉਹ ਨਿਸਾਰੇ ਤੇ ਹੁੰਦੀਆਂ ਤੇ ਉਧਰੋਂ ਕੋਰਾ ਪੈਣ ਲੱਗ ਜਾਂਦਾ। ਸੋ ਹਜੇ ਤੁਸੀਂ ਲੇਟ ਨਹੀਂ ਗੇ। ਜੇ ਹੁਣ ਗੱਲ ਕਰੀਏ ਆਪਾਂ ਕਿਹੜੀਆਂ-ਕਿਹੜੀਆਂ ਕਿਸਮਾਂ ਬੀਜ ਸਕਦੇ ਹਾਂ, ਸਭ ਤੋਂ ਪਹਿਲੀ ਹੈ ਜੀ ਅੱਠ ਸੌ ਬਹੱਤਰ, ਦੂਜੀ ਹੈਗੀ ਹੈ ਅੱਠ ਸੌ ਛੱਬੀ, ਅੱਠ ਸੌ ਚੌਵੀ, ਸੱਤ ਸੌ ਛਿਆਹਠ, ਇੱਕ ਸੌ ਸਤਾਸੀ, ਬੱਤੀ ਛੱਬੀ, ਤਿੰਨ ਸੌ ਤਰਤਾਲੀ, ਸੱਤ ਸੌ ਪੱਚੀ, ਛੇ ਸੌ ਸਤੱਤਰ, ਤੀਹ ਛਿਆਸੀ, ਦੋ ਸੌ ਬਾਈ, ਤਿੰਨ ਸੌ ਸਤਾਈ, ਤਿੰਨ ਸੌ ਇਕਹੱਤਰ, ਤਿੰਨ ਸੌ ਬਹੱਤਰ। ਤਕਰੀਬਨ ਜਿੰਨੀਆਂ ਕਣਕਾਂ ਹੈਗੀਆਂ ਜੀ, ਸਾਰੀਆਂ ਦੀਆਂ ਸਾਰੀਆਂ ਤੁਸੀਂ ਨਵੰਬਰ ਦੇ ਵਿੱਚ ਬੀਜ ਸਕਦੇ ਆ, ਕਿਉਂਕਿ ਮੌਸਮ ਦਾ ਫਰਕ ਪਿਆ। ਮੈਂ ਐਵੇਂ ਤੁਹਾਨੂੰ ਕੱਲੀ ਕੱਲੀ ਕਿਸਮ ਗਿਣਾਈ ਚੱਲਾਂ ਬਾਈ ਜੀ, ਬੇਝਿਜਕ ਹੋ ਕੇ ਬੀਜੋ। ਜੇ ਹੁਣ ਤੁਸੀਂ ਖਾਣ ਲਈ ਕਣਕ ਬੀਜਣੀ ਹੈ, ਜਿਹੜੀ ਆਪਾਂ ਮੰਨ ਕੇ ਚੱਲੀਏ ਘਰੇ ਰੱਖਣ ਵਾਸਤੇ, ਉਹਦੇ ਲਈ ਤੁਸੀਂ ਪੀ ਬੀ ਡਬਲਯੂ ਬਿਸਕੁਟ ਵਾਲੀ ਇੱਕ ਬੀਜ ਸਕਦੇ ਆ, ਠੀਕ ਹੈ, ਪੀ ਬੀ ਡਬਲਯੂ ਜ਼ਿੰਕ ਟੂ ਬੀਜ ਸਕਦੇ ਆ, ਪੀ ਬੀ ਡਬਲਯੂ ਵਨ ਬੀਜ ਸਕਦੇ ਆ, ਚਪਾਤੀ ਬੀਜ ਸਕਦੇ ਆ, ਠੀਕ ਹੈ, ਜ਼ਿੰਕ ਵਨ ਬੀਜ ਸਕਦੇ ਆ। ਕੋਈ ਸਮੱਸਿਆ ਨਹੀਂ ਵੀਰੇ, ਹਜੇ ਤੁਸੀਂ ਕਿਸੇ ਤਰੀਕੇ ਦੇ ਨਾਲ ਲੇਟ ਨਹੀਂ ਗੇ। ਜੇ ਗੱਲ ਕਰੀਏ ਆਪਾਂ ਪੰਜ ਸੌ ਪੰਜਾਹ ਵੀ ਬੀਜ ਸਕਦੇ ਹਾਂ, ਠੀਕ ਹੈ, ਡੀ ਡਬਲਯੂ ਤਾਂ ਨੌ ਸੌ ਤਰਾਨਵੇਂ ਵੀ ਬੀਜ ਸਕਦੇ ਹਾਂ, ਪੀ ਬੀ ਡਬਲਯੂ ਦੋ ਸੌ ਇਕਾਨਵੇਂ ਵੀ ਬੀਜ ਸਕਦੇ ਹਾਂ। ਫਿਰ ਆਉਂਦੇ ਜੀ ਪੀ ਬੀ ਡਬਲਯੂ ਸੱਤ ਸੌ ਇਕਹੱਤਰ, ਪੀ ਬੀ ਡਬਲਯੂ ਸੱਤ ਸੌ ਬਵੰਜਾ, ਪੀ ਬੀ ਡਬਲਯੂ ਸੱਤ ਸੌ ਸਤਵੰਜਾ ਵੀ ਬੀਜ ਸਕਦੇ ਹਾਂ ਜੀ। ਇਹ ਨਵੰਬ ਜਨਵਰੀ ਦੇ ਵਿੱਚ ਵੀ ਤੁਸੀਂ ਬੀਜ ਸਕਦੇ ਆ ਪੀ ਬੀ ਡਬਲਯੂ ਸੱਤ ਸੌ ਸਤਵੰਜਾ। ਪਰ ਜੇ ਤੁਸੀਂ ਕਹੋ ਵੀ ਇਹਨੂੰ ਤੁਸੀਂ ਹੁਣ ਨਵੰਬਰ 'ਚ ਬੀਜੋਗੇ, ਨਵੰਬਰ 'ਚ ਇਹਨੂੰ ਬੀਜਣ ਤੋਂ ਗੁਰੇਜ਼ ਕਰੋ। ਦਸੰਬਰ ਦੇ ਅਖੀਰਲੇ ਹਫਤੇ ਜਾਂ ਮੰਨ ਕੇ ਜਨਵਰੀ ਦੇ ਪਹਿਲੇ ਹਫਤੇ ਤੁਸੀਂ ਜੇ ਬੀਜਣੀ ਹੈ, ਉਹਦੇ ਲਈ ਪੀ ਬੀ ਡਬਲਯੂ ਸੱਤ ਸੌ ਸਤਵੰਜਾ ਬੈਸਟ ਹੈ ਜੀ। ਓਵਰਆਲ ਸਾਰੀਆਂ ਕਿਸਮਾਂ ਤੁਸੀਂ ਬੀਜ ਸਕਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ ਕਿਸੇ ਤਰੀਕੇ ਨਾਲ ਵੀ ਬਈ, ਤੁਸੀਂ ਲੇਟ ਨਹੀਂ।
ਤੁਹਾਨੂੰ ਇਹ ਕਹਿਣਾ ਵੀ ਜਿਹੜੀ ਮਰਜ਼ੀ ਕਣਕ ਚੱਕ ਕੇ ਬੀਜ ਦਿਓ, ਜੇ ਦਸੰਬਰ ਦੇ ਵਿੱਚ ਤੁਸੀਂ ਬਿਜਾਈ, ਨਵੰਬਰ ਦੇ ਵਿੱਚ ਤੁਸੀਂ ਬਿਜਾਈ ਕਰ ਰਹੇ ਆ, ਨਵੰਬਰ ਦੇ ਵਿੱਚ ਕੋਈ ਸਮੱਸਿਆ ਨਹੀਂ। ਬਾਕੀ ਜੇ ਕੋਈ ਹੋਰ ਤੁਹਾਨੂੰ ਕੋਈ ਲੱਗ ਰਿਹਾ ਵੀ ਆਹ ਸਮੱਸਿਆ ਆ ਰਹੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ, ਸਾਡੀ ਟੀਮ ਤੁਹਾਨੂੰ ਜਵਾਬ ਜ਼ਰੂਰ ਦੇਵੇਗੀ। ਧੰਨਵਾਦ ਜੀ।